ਮਨੁੱਖ ਦੀ ਸਿਹਤ ਲਈ ਸਹੀ ਸਮੇਂ ਤੇ ਸੌਣਾ ਅਤੇ ਪੂਰੀ ਨੀਂਦ ਲੈਣਾ ਬਹੁਤ ਹੀ ਜ਼ਰੂਰੀ ਮੰਨਿਆ ਜਾਂਦਾ ਹੈ। ਸੌਣ ਦੇ ਤਰੀਕੇ ਵੀ ਤੁਹਾਡੇ ਸਰੀਰ ਤੇ ਆਪਣਾ ਪ੍ਰਭਾਵ ਛੱਡਦੇ ਨੇ। ਚੰਗੀ ਨੀਂਦ ਸਾਡੇ ਦਿਨ ਨੂੰ ਤਰੋਤਾਜ਼ਾ ਬਣਾ ਦਿੰਦੀ ਹੈ। ਪਰ ਕੀ ਤੁਹਾਨੂੰ ਪਤਾ ਹੈ ਕਿ ਨੀਂਦ ਨੂੰ ਸਾਡੇ ਲਈ ਲਾਹੇਵੰਦ ਬਣਾਉਣ ਖਾਤਰ ਸਾਡੇ ਦਿਮਾਗ ਨੂੰ ਕਿੰਨਾ ਕੰਮ ਕਰਨਾ ਪੈਂਦਾ ਹੈ? ਜੀ ਹਾਂ, ਜਦ ਅਸੀਂ ਸੌਂਦੇ ਹਾਂ ਤਦ ਵੀ ਸਾਡਾ ਦਿਮਾਗ ਕੰਮ ਕਰਨ ਦੇ ਵਿੱਚ ਲੱਗਿਆ ਹੁੰਦਾ ਹੈ ਅਤੇ ਇਹ ਕਾਰਜ ਸਾਡੇ ਸਰੀਰ ਦੇ ਲਈ, ਸਾਡੇ ਸਰੀਰ ਦੇ ਵਿਕਾਸ ਦੇ ਲਈ ਬਹੁਤ ਹੀ ਜ਼ਰੂਰੀ ਹੁੰਦਾ ਹੈ। ਜੇਕਰ ਕੋਈ ਮਨੁੱਖ ਪੂਰੀ ਨੀਂਦ ਨਹੀਂ ਲੈਂਦਾ ਜਾਂ ਫਿਰ ਬਹੁਤ ਸਮੇਂ ਤੱਕ ਨਹੀਂ ਸੌਂਦਾ ਤਾਂ ਉਸਦੇ ਸਰੀਰ ਦੇ ਉੱਪਰ ਬਹੁਤ ਹੀ ਬੁਰੇ ਪ੍ਰਭਾਵ ਪੈ ਸਕਦੇ ਨੇ। ਇੱਥੇ ਸਮਝਣਾ ਜ਼ਰੂਰੀ ਹੈ ਕਿ ਅਸਲ ਦੇ ਵਿੱਚ ਸੌਂਦੇ ਸਮੇਂ ਸਾਡੇ ਨਾਲ ਹੁੰਦਾ ਕੀ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇਸੇ ਸਵਾਲ ਦਾ ਜਵਾਬ ਦੇਵਾਂਗੇ ਕਿ ਸੌਂਦੇ ਹੋਏ ਸਾਡੇ ਸਰੀਰ ਨਾਲ ਅਸਲ ਦੇ ਵਿੱਚ ਵਾਪਰਦਾ ਕੀ ਹੈ ਅਤੇ ਨੀਂਦ ਕਿਵੇਂ ਕੰਮ ਕਰਦੀ ਹੈ। ਸਾਡਾ ਦਿਮਾਗ ਪੂਰੇ ਦਿਨ ਦੀਆਂ ਸੂਚਨਾਵਾਂ ਨੂੰ ਇਸ ਸਮੇਂ ਦੇ ਦੌਰਾਨ ਇਕੱਠਾ ਕਰਦਾ ਹੈ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਅਸੀਂ ਸੌਂਦੇ ਹਾਂ ਤਦ ਵੀ ਸਾਡਾ ਦਿਮਾਗ ਚੱਲਦਾ ਰਹਿੰਦਾ ਹੈ। ਸਰੀਰ ਦੇ ਬਾਕੀ ਅੰਗਾਂ ਨੂੰ ਸਾਫ਼ ਸਫਾਈ ਦੇ ਕੰਮ ਦੇ ਉੱਪਰ ਦਿਮਾਗ ਨੇ ਇਸੇ ਸਮੇਂ ਦੌਰਾਨ ਲਗਾਇਆ ਹੁੰਦਾ ਹੈ ਅਤੇ ਇਸ ਦੇ ਨਾਲ ਹੀ ਦਿਮਾਗ ਇਸ ਸਮੇਂ ਦੇ ਵਿੱਚ ਦਿਨ ਭਰ ਲਈ ਸੂਚਨਾਵਾਂ ਨੂੰ ਇਕੱਠਿਆਂ ਵੀ ਕਰਦਾ ਹੈ। ਇਸ ਸਮੇਂ ਦੇ ਦੌਰਾਨ ਦਿਮਾਗ ਦਾ ਇੱਕ ਮੁੱਖ ਕੰਮ ਲੰਬੇ ਸਮੇਂ ਲਈ ਯਾਦਾਂ ਨੂੰ ਬਣਾਉਣ ਦਾ ਵੀ ਹੁੰਦਾ ਹੈ। ਭਾਵ ਕਿ ਜਿਨ੍ਹਾਂ ਯਾਦਾਂ ਨੂੰ ਸਾਡੇ ਦਿਮਾਗ ਨੇ ਲੰਬੇ ਸਮੇਂ ਲਈ ਆਪਣੇ ਅੰਦਰ ਸਮਾ ਕੇ ਰੱਖਣਾ ਹੁੰਦਾ ਹੈ, ਉਹਨਾਂ ਦੀ ਚੋਣ ਦਿਮਾਗ ਇਸੇ ਸਮੇਂ ਦੇ ਦੌਰਾਨ ਕਰਦਾ ਹੈ ਅਤੇ ਜਿਨ੍ਹਾਂ ਯਾਦਾਂ ਨੂੰ ਨਸ਼ਟ ਕਰਨਾ ਹੁੰਦਾ ਹੈ, ਉਹਨਾਂ ਨੂੰ ਨਸ਼ਟ ਕਰ ਦਿੱਤਾ ਜਾਂਦਾ ਹੈ। ਜੋ ਜਾਣਕਾਰੀ ਸਾਡੇ ਲਈ ਜ਼ਰੂਰੀ ਨਹੀਂ ਹੁੰਦੀ, ਉਸ ਨੂੰ ਖਤਮ ਕਰਨ ਜਾਂ ਭੁੱਲਣ ਦਾ ਕੰਮ ਦਿਮਾਗ ਸੌਂਦੇ ਹੋਏ ਹੀ ਕਰ ਦਿੰਦਾ ਹੈ। ਸੌਂਦੇ ਸਮੇਂ ਹੀ ਦਿਮਾਗ ਸਾਡੇ ਨਿਊਰੋਨਸ, ਭਾਵ ਕਿ ਨਵੇਂ ਟਿਸ਼ੂਜ਼ ਨੂੰ ਪੁਨਰਗਠਿਤ ਕਰਨ ਦੀ ਮਨਜ਼ੂਰੀ ਦਿੰਦਾ ਹੈ। ਜਦ ਅਸੀਂ ਸੌਂਦੇ ਹਾਂ ਤਾਂ ਸਾਡੇ ਦਿਮਾਗ ਦਾ ਗਲਾਈਮਫੈਟਿਕ ਤੰਤਰ ਕੇਂਦਰੀ ਨਾਸ ਪ੍ਰਣਾਲੀ ਵਿੱਚੋਂ ਜ਼ਹਿਰੀਲੇ ਪਦਾਰਥਾਂ, ਜਿਨ੍ਹਾਂ ਨੂੰ ਟੌਕਸਿਨਸ ਵੀ ਕਹਿੰਦੇ ਨੇ, ਨੂੰ ਸਾਫ਼ ਕਰਦਾ ਹੈ। ਦਿਨ ਭਰ ਸਾਡੇ ਦਿਮਾਗ ਅੰਦਰ ਜੋ ਜ਼ਹਿਰੀਲੇ ਉਤਪਾਦ ਇਕੱਠੇ ਹੋਏ ਹੁੰਦੇ ਨੇ, ਉਹਨਾਂ ਨੂੰ ਦਿਮਾਗ ਹਟਾ ਦਿੰਦਾ ਹੈ। ਇਸ ਨਾਲ ਤੁਹਾਡੇ ਦਿਮਾਗ ਨੂੰ ਜਾਗਣ ਦੇ ਵੇਲੇ ਚੰਗੀ ਤਰ੍ਹਾਂ ਕੰਮ ਕਰਨ ਦੀ ਤਾਕਤ ਮਿਲਦੀ ਹੈ। ਸੋ ਸੌਂਦੇ ਸਮੇਂ ਸਾਡਾ ਦਿਮਾਗ ਸਿੱਖਣਾ, ਚੀਜ਼ਾਂ ਨੂੰ ਯਾਦ ਰੱਖਣਾ, ਸਮੱਸਿਆਵਾਂ ਨੂੰ ਹੱਲ ਕਰਨ ਦਾ ਹੁਨਰ, ਰਚਨਾਤਮਕਤਾ, ਫੈਸਲੇ ਲੈਣ ਦੀ ਸਮਰੱਥਾ ਵਰਗੇ ਕਾਰਜਾਂ ਨੂੰ ਪ੍ਰਭਾਵਿਤ ਕਰਦਾ ਹੈ। ਸਰਲ ਸ਼ਬਦਾਂ ਦੇ ਵਿੱਚ ਜੇਕਰ ਸਮਝਣਾ ਹੋਵੇ ਤਾਂ ਸਾਡੀ ਯਾਦ ਸ਼ਕਤੀ, ਇਕਾਗਰਤਾ ਤੇ ਯਾਦਾਂ ਨੂੰ ਇਕੱਠਾ ਕਰਨ ਦੇ ਵਿੱਚ ਨੀਂਦ ਬਹੁਤ ਹੀ ਅਹਿਮ ਭੂਮਿਕਾ ਨਿਭਾਉਂਦੀ ਹੈ, ਕਿਉਂਕਿ ਸਾਡਾ ਦਿਮਾਗ ਨੀਂਦ ਦੇ ਦੌਰਾਨ ਹੀ ਇਹ ਸਾਰੇ ਕੰਮ ਪੂਰੇ ਕਰਦਾ ਹੈ। ਨੀਂਦ ਦੇ ਦੌਰਾਨ ਸਾਡੇ ਸਰੀਰ ਵਿੱਚ ਹਾਰਮੋਨਸ ਦਾ ਸਤਰ ਵੱਧ ਜਾਂਦਾ ਹੈ। ਨੀਂਦ ਸਮੇਂ ਮਨੁੱਖ ਦਾ ਸਰੀਰ ਵੱਖ-ਵੱਖ ਕਾਰਜਾਂ ਲਈ ਵੱਖਰੇ ਤਰ੍ਹਾਂ ਦੇ ਹਾਰਮੋਨਸ ਪੈਦਾ ਕਰਦਾ ਹੈ। ਸਰੀਰ ਦੀ ਪੀਨੀਅਲ ਗ੍ਰੰਥੀ ਦੁਆਰਾ ਪੈਦਾ ਕੀਤਾ ਜਾਂਦਾ ਮੈਲਾਟੋਨਿਨ ਹਾਰਮੋਨ ਸਾਡੀ ਨੀਂਦ ਦੇ ਪੈਟਰਨ ਨੂੰ ਕਾਬੂ ਕਰਦਾ ਹੈ। ਰਾਤ ਨੂੰ ਹਾਰਮੋਨਸ ਦਾ ਸਤਰ ਵੱਧ ਜਾਂਦਾ ਹੈ, ਜਿਸ ਕਰਕੇ ਅਸੀਂ ਉਨੀਂਦਰਾ ਮਹਿਸੂਸ ਕਰਦੇ ਹਾਂ। ਜਦ ਅਸੀਂ ਸੌਂਦੇ ਹਾਂ ਤਾਂ ਸਾਡਾ ਸਰੀਰ ਗਰੋਥ ਹਾਰਮੋਨ ਨੂੰ ਪੈਦਾ ਕਰਦਾ ਹੈ, ਜੋ ਸਾਡੇ ਸਰੀਰ ਨੂੰ ਵਧਣ ਦੇ ਵਿੱਚ ਮਦਦ ਕਰਦਾ ਹੈ। ਇਹ ਸਾਡੇ ਸਰੀਰ ਦੇ ਵਿਕਾਸ ਦੇ ਲਈ ਬਹੁਤ ਹੀ ਜ਼ਰੂਰੀ ਹੁੰਦਾ ਹੈ। ਜਦੋਂ ਅਸੀਂ ਸੌਂਦੇ ਹਾਂ ਤਾਂ ਸਾਡੇ ਸਰੀਰ ਅੰਦਰ ਕੋਲੇਸਟ੍ਰੋਲ ਦਾ ਪੱਧਰ ਘਟ ਜਾਂਦਾ ਹੈ।
ਨੀਂਦ ਦੇ ਪਹਿਲੇ ਕੁਝ ਘੰਟਿਆਂ ਵਿੱਚ ਹੀ ਇਸ ਦਾ ਪੱਧਰ ਡਿੱਗ ਜਾਂਦਾ ਹੈ। ਜਦ ਅਸੀਂ ਜਾਗਦੇ ਹਾਂ, ਉਸ ਵਕਤ ਇਹ ਆਪਣੀ ਸਭ ਤੋਂ ਉੱਪਰਲੀ ਸਿਖਰ ਤੇ ਹੁੰਦਾ ਹੈ। ਜਦ ਅਸੀਂ ਸੌਂ ਕੇ ਉੱਠਦੇ ਹਾਂ ਤਾਂ ਸਾਡੀ ਭੁੱਖ ਵੱਧਦੀ ਹੈ ਅਤੇ ਅਸੀਂ ਉਤਸ਼ਾਹਿਤ ਮਹਿਸੂਸ ਕਰਦੇ ਹਾਂ। ਨੀਂਦ ਦੇ ਬਾਰੇ ਇੱਕ ਬਹੁਤ ਹੀ ਦਿਲਚਸਪ ਤੱਥ ਇਹ ਹੈ ਕਿ ਜਦ ਅਸੀਂ ਬਹੁਤ ਹੀ ਗੂੜ੍ਹੀ ਨੀਂਦ ਦੇ ਵਿੱਚ ਹੁੰਦੇ ਹਾਂ ਤਾਂ ਸਾਡਾ ਸਰੀਰ ਪੈਰਾਲਾਈਜ਼ ਹੋ ਜਾਂਦਾ ਹੈ। ਜੀ ਹਾਂ, ਤੁਹਾਡੀਆਂ ਮਾਸਪੇਸ਼ੀਆਂ ਨੂੰ ਅਸਥਾਈ ਰੂਪ ਦੇ ਵਿੱਚ ਕੁਝ ਸਮੇਂ ਲਈ ਲਕਵਾ ਮਾਰ ਜਾਂਦਾ ਹੈ। ਇਸ ਅਧਰੰਗ ਵਰਗੀ ਸਥਿਤੀ ਦੇ ਵਿੱਚ ਤੁਸੀਂ ਆਪਣੇ ਸਰੀਰ ਨਾਲ ਕੋਈ ਵੀ ਹਲਚਲ ਨਹੀਂ ਕਰ ਸਕਦੇ ਹੁੰਦੇ ਅਤੇ ਇਹ ਪ੍ਰਕਿਰਿਆ ਹਰ ਰੋਜ਼ ਹਰ ਮਨੁੱਖ ਦੇ ਨਾਲ ਵਾਪਰਦੀ ਹੈ। ਇਹ ਉਹ ਸਮਾਂ ਹੁੰਦਾ ਹੈ ਜਦ ਕੋਈ ਮਨੁੱਖ ਬਹੁਤ ਹੀ ਗੂੜ੍ਹੀ ਨੀਂਦ ਦੇ ਵਿੱਚ ਹੁੰਦਾ ਹੈ। ਇਸੇ ਸਮੇਂ ਦੇ ਦੌਰਾਨ ਹੀ ਸਾਨੂੰ ਸੁਪਨੇ ਆਉਂਦੇ ਨੇ। ਮਨੁੱਖ ਦੀ ਨੀਂਦ ਦੇ ਮੁੱਖ ਰੂਪ ਵਿੱਚ ਦੋ ਪੜਾਅ ਮੰਨੇ ਜਾਂਦੇ ਨੇ, ਇੱਕ ਐਨ ਆਰ ਈ ਐਮ ਅਤੇ ਇੱਕ ਆਰ ਈ ਐਮ, ਭਾਵ ਕਿ non rapid eye movement sleep ਅਤੇ ਰੈਪਿਡ ਆਈ ਮੂਵਮੈਂਟ ਸਲੀਪ। ਨੀਂਦ ਦੇ ਪਹਿਲੇ ਪੜਾਅ ਨੂੰ ਅੱਗੇ ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ ਹੈ, ਜਿਨ੍ਹਾਂ ਨੂੰ ਐਨ ਵਨ, ਐਨ ਟੂ ਅਤੇ ਐਨ ਥ੍ਰੀ ਆਖਿਆ ਜਾਂਦਾ ਹੈ। ਐਨ ਵਨ ਦੇ ਪੜਾਅ ਨੂੰ ਸੁਸਤੀ ਜਾਂ ਸੁਸਤ ਨੀਂਦ ਕਿਹਾ ਜਾਂਦਾ ਹੈ। ਇਸ ਦੇ ਦੌਰਾਨ ਮਨੁੱਖ ਬਾਹਰੀ ਦੁਨੀਆ ਪ੍ਰਤੀ ਆਪਣੀ ਸਭ ਤੋਂ ਚੇਤਨ ਜਾਗਰੂਕਤਾ ਨੂੰ ਗਵਾ ਦਿੰਦਾ ਹੈ। ਇਸ ਨੂੰ ਸਰਲ ਸ਼ਬਦਾਂ ਦੇ ਵਿੱਚ ਕੱਚੀ ਨੀਂਦ ਵੀ ਆਖਿਆ ਜਾ ਸਕਦਾ ਹੈ। ਐਨ ਟੂ ਦੇ ਪੜਾਅ ਦੌਰਾਨ ਮਨੁੱਖ ਦੀਆਂ ਮਾਸਪੇਸ਼ੀਆਂ ਦੀ ਗਤੀਵਿਧੀ ਘਟ ਜਾਂਦੀ ਹੈ ਅਤੇ ਮਨੁੱਖ ਦੀ ਬਾਹਰੀ ਵਾਤਾਵਰਣ ਪ੍ਰਤੀ ਚੇਤਨ ਜਾਗਰੂਕਤਾ ਗਾਇਬ ਹੋ ਜਾਂਦੀ ਹੈ। ਅਠਾਰਾਂ ਸਾਲ ਤੋਂ ਵੱਧ ਉਮਰ ਦੇ ਮਨੁੱਖਾਂ ਵਿੱਚ ਕੁੱਲ ਨੀਂਦ ਦਾ ਕਰੀਬ ਪੰਤਾਲੀ ਪ੍ਰਤੀਸ਼ਤ ਹਿੱਸਾ ਇਸ ਪੜਾਅ ਦੇ ਵਿੱਚ ਹੀ ਗੁਜ਼ਰਦਾ ਹੈ। ਐਨ ਥ੍ਰੀ ਨੂੰ ਡੂੰਘੀ ਨੀਂਦ ਜਾਂ ਅੰਗਰੇਜ਼ੀ ਦੇ ਵਿੱਚ ਸਲੋ ਮੂਵਮੈਂਟ ਸਲੀਪ ਕਹਿੰਦੇ ਨੇ। ਨੀਂਦ ਦੇ ਇਸ ਪੜਾਅ ਦੇ ਵਿੱਚ ਕਈ ਲੋਕ ਤੁਰਨ ਲੱਗ ਜਾਂਦੇ ਨੇ ਜਾਂ ਫਿਰ ਬੜਬੜਾਉਣ ਵਰਗੀਆਂ ਕਿਰਿਆਵਾਂ ਵੀ ਕਰਦੇ ਨੇ। ਨੀਂਦ ਦੇ ਦੂਜੇ ਪੜਾਅ ਨੂੰ ਰੈਪਿਡ ਆਈ ਮੂਵਮੈਂਟ ਸਲੀਪ ਕਹਿੰਦੇ ਨੇ। ਇਸ ਪੜਾਅ ਦੇ ਦੌਰਾਨ ਤੁਹਾਡੀਆਂ ਅੱਖਾਂ ਦੀ ਗਤੀ ਤੇਜ਼ ਹੋ ਜਾਂਦੀ ਹੈ, ਭਾਵ ਕਿ ਜਦ ਤੁਸੀਂ ਗੂੜ੍ਹੀ ਨੀਂਦ ਦੇ ਵਿੱਚ ਹੁੰਦੇ ਹੋ ਤਾਂ ਤੁਹਾਡੀਆਂ ਅੱਖਾਂ ਇੱਕ ਥਾਂ ਤੇ ਟਿਕੀਆਂ ਹੋਈਆਂ ਨਹੀਂ ਹੁੰਦੀਆਂ, ਸਗੋਂ ਇਹਨਾਂ ਦੇ ਵਿੱਚ ਹਲਚਲ ਹੁੰਦੀ ਰਹਿੰਦੀ ਹੈ। ਇਹ ਗੂੜ੍ਹੀ ਨੀਂਦ ਦਾ ਪੜਾਅ ਉਹ ਸਮਾਂ ਹੁੰਦਾ ਹੈ ਜਦ ਤੁਹਾਨੂੰ ਬਾਹਰਲੀ ਦੁਨੀਆ ਦੇ ਵਿੱਚ ਪੈ ਰਹੇ ਰੌਲੇ ਰੱਪੇ ਜਾਂ ਹੋ ਰਹੀ ਕਿਸੇ ਵੀ ਗਤੀਵਿਧੀ ਦਾ ਪਤਾ ਨਹੀਂ ਲੱਗਦਾ। ਜਦ ਅਸੀਂ ਸੌਂਦੇ ਹਾਂ ਤਾਂ ਹਵਾ ਨੂੰ ਸਰੀਰ ਅੰਦਰ ਲੈ ਕੇ ਜਾਣ ਵਾਲਾ ਸਾਡੇ ਸਰੀਰ ਦਾ ਰਸਤਾ ਵੀ ਆਰਾਮ ਕਰਨ ਲੱਗ ਜਾਂਦਾ ਹੈ। ਇਸ ਸਮੇਂ ਦੌਰਾਨ ਗਲ ਦੇ ਆਲੇ-ਦੁਆਲੇ ਵਾਲਾ ਭਾਗ ਸੁੰਗੜ ਜਾਂਦਾ ਹੈ। ਸਰਲ ਅਰਥਾਂ ਦੇ ਵਿੱਚ ਸਮਝਣਾ ਹੋਵੇ ਤਾਂ ਸੌਣ ਦੇ ਸਮੇਂ ਸਧਾਰਨ ਨਾਲੋਂ ਘੱਟ ਮਾਤਰਾ ਦੇ ਵਿੱਚ ਹਵਾ ਸਾਡੇ ਅੰਦਰ ਪ੍ਰਵੇਸ਼ ਕਰਦੀ ਹੈ। ਜੇਕਰ ਇਹ ਰਸਤਾ ਜ਼ਿਆਦਾ ਹੀ ਸੁੰਗੜ ਜਾਂਦਾ ਹੈ ਤਾਂ ਘੁਰਾੜਿਆਂ ਦੀ ਸਮੱਸਿਆ ਪੈਦਾ ਹੁੰਦੀ ਹੈ। ਇਸੇ ਕਰਕੇ ਸੌਂਦੇ ਸਮੇਂ ਕੁਝ ਲੋਕ ਘੁਰਾੜੇ ਮਾਰਦੇ ਨੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਸੌਂਦੇ ਸਮੇਂ ਤੁਹਾਡੇ ਨਾਲ ਤੇ ਤੁਹਾਡੇ ਦਿਮਾਗ ਦੇ ਨਾਲ ਕੀ ਵਾਪਰਦਾ ਹੈ, ਇਸ ਦਿਲਚਸਪ ਜਾਣਕਾਰੀ ਨੇ ਤੁਹਾਡੇ ਗਿਆਨ ਦੇ ਵਿੱਚ ਵਾਧਾ ਕੀਤਾ ਹੋਵੇ ਅਤੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਨਾਲ ਹੀ ਬੈਲ ਆਈਕਨ ਵੀ ਦਬਾਓ ਤਾਂ ਜੋ ਇਸ ਤਰ੍ਹਾਂ ਦੀਆਂ ਹੋਰ ਵੀ ਦਿਲਚਸਪ ਤੇ ਰੌਚਕ ਜਾਣਕਾਰੀਆਂ ਵਾਲੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ।